ਚੌਂ ਕੰਗੀ ਤੇਰਾ ਚੱਕ ਕੇ ਦੱਸ। ਮਿੱਤਰੋ, ਹੁਣ ਅੱਜ ਪਤਾ ਚੱਲ ਰਿਹਾ 4x4 ਦਾ ਹੈ। ਅਕਾਲ ਜੀ
ਅਕਾਲ।
ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਲੱਗੇ ਹੋਏ ਆਂਗੇ ਆਲੂ ਦੀ ਤਿਆਰੀ ਕਰਨ। ਸਫਾਈ ਚੈੱਕ ਕਰੋ। ਆ ਪਹਿਲਾਂ ਇੱਧਰਲੇ 10 ਕਿੱਲੇ ਤਾਂ ਹੋ ਗਏ ਜਿਹੜੇ ਆਹ ਵਾਲੇ ਸੀਗੇ, ਹੁਣ ਇੱਧਰਲੇ ਲੱਗੇ ਹੋਏ ਆ ਕਰਨ। ਤੇ ਮਿੱਤਰੋ,
अच्छा, इंडिया की कोई चीज अच्छी भी लगती है आपको? वहाँ के सिख बहुत अच्छे हैं। I love them.
ਲੱਗੇ ਹੋਏ ਆ ਤੇ ਬਸ ਥੋੜਾ ਜਿਹਾ ਹੀ ਰਹਿ ਗਿਆ, ਕੋਈ ਜ਼ਿਆਦਾ ਕੰਮ ਨਹੀਂ ਰਹਿ ਗਿਆ। ਇਹ ਤੋਂ ਬਾਅਦ ਬਸ ਕਰਕੇ ਫਿਰ ਉਹ ਦੂਜੇ ਖੱਤੇ 'ਚ ਜਾਂਦੇ ਆ। ਤੇ ਬਾਕੀ ਸਾਹਿਬ ਹੁਣੀ ਉਹ ਉੱਥੇ ਵੇਖੋ, ਤੇ ਕਹਿੰਦੇ ਵੀ ਜਦ ਤੱਕ ਤੂੰ ਲੱਗ ਮਾੜੇ ਦੁਕਾਨ ਤੇ ਕੋਈ ਸਮਾਨ ਨੂੰ ਲੈ ਆਈਏ। ਤੇ ਮਿੱਤਰੋ, ਕੰਮ ਪੂਰਾ ਸਵਾਦ ਆ, ਨਿਆਰਾ ਆ ਰਿਹਾ ਪੂਰਾ। ਤੇ ਆ ਬਸ ਆ ਥੋੜਾ ਜਿਹਾ ਕਰ ਲਿਓ, ਉਦੋਂ ਬਾਅਦ ਚ ਫਿਰ ਗਾਹਾਂ ਵਾਲੇ ਕਿੱਲਿਆਂ 'ਚ ਲੱਗਦੇ ਆ, ਕਿਉਂਕਿ ਉੱਥੋਂ ਤਾਂ ਮਸ਼ੀਨ ਲੱਗ ਗਈ ਹਨਾ। ਤੇ ਬਸ ਆ ਥੋੜਾ ਜਿਹਾ ਹੀ ਰਹਿ ਗਿਆ, ਘੱਟੋ ਘੱਟ ਮੈਨੂੰ ਲੱਗਦਾ ਇੱਕ ਕੁ ਕਿੱਲਾ ਰਹਿ ਗਿਆ, ਕੋਈ ਬੜਾ ਜ਼ਿਆਦਾ ਨਹੀਂ, ਥੋੜਾ ਜਿਹਾ ਹੀ ਰਹਿ ਗਿਆ ਕੰਮ। ਆਇਓ ਮਿੱਤਰੋ, ਹੁਣ ਵਾਲੀਏ, ਫਿਰ ਮਿਲਦੇ ਆ। ਮਿੱਤਰ ਕਹਿੰਦੇ ਹੁਣ ਆਹ ਖੱਤਿਆਂ ਚ ਆ ਚੁੱਕੇ ਆ ਤੇ ਹੁਣ ਪਾਉਣ ਜਾ ਰਹੇ ਆ ਤੇਲ। ਸਾਹਿਬ ਹੁਣੀ ਕਿੰਨਾ ਲੱਗ ਗਿਆ ਤੇਲ? ਮੈਨੂੰ ਲੱਗਦਾ 30 ਲੀਟਰ ਹਨਾ।
ਕੰਜਰ ਦੱਲੇ ਉਦਾਂ ਹੀ ਭੌਂਕੀ ਜਾਂਦੇ ਕੁੱਤਿਆਂ ਵਾਂਗੂ। ਕੋਈ ਸਾਲੀ ਯਾਰ ਕੋਈ ਲਿਮਟ ਹੁੰਦੀ ਆ ਨਾ, ਸਾਡੇ ਤੋਂ ਬਿਨਾਂ ਜੀਣਾ ਵੀ ਨਹੀਂ ਤੁਹਾਡਾ।
ਇੱਕ ਟੈਂਕੀ ਪੂਰੀ ਲੱਗ ਗਈ। ਤੇ ਹੁਣ ਤੇ ਆਹ ਹੁਣ ਕਰ ਦਈਏ ਮਿਲਚਰ ਦੇ ਵੀ ਆ ਪੂਰਾ ਉਹ ਹੋਈ ਪਈ ਆ ਲੈ। ਉਹ ਸਾਡੇ ਅਨਮੋਲ ਹੈ ਗੁੱਟ ਬਣਾਈ ਫਿਰਦਾ। ਓਏ ਗੁੱਟ ਵੀ ਦੇਖਿਆ, ਉਂਗਲੀਆਂ ਵੀ ਦੇਖਿਆ ਕਿਹੜੀਆਂ ਟੁੱਟੀਆਂ ਨਹੀਂ ਆ ਇਹਦੇ ਨਾਲ।
ਓ ਕਿਵੇਂ ਸਿੰਘ, ਵਾਹਿ ਖਾਲਸਾ, ਵਾਹਿ ਫਤਿਹ ਸਿੰਘ।
ਤਿਆਰ ਹੈ ਪੂਰੇ, ਬਕਵਾਸ ਕਰਦਾ। ਚਲੋ ਕਹਿੰਦੇ ਤੇਲ ਪਾਉਣ ਲੱਗਿਆ ਮੁੰਡੇ ਨੌਜਵਾਨ ਗੱਭਰੂ।
ਨਹੀਂ ਪਾਣੀ ਪਹਿਲਾਂ ਢੱਕਣ।
ਆਹ ਦੇਖ ਓਏ, ਪਾਣੀ ਪਾਉਣ ਲੱਗਿਆ ਹੈ ਸਾਹਿਬਜੋਤ ਸਿੰਘ। ਪਾਣੀ ਪੈਂਦਾ ਨਾ ਗੁਰਲੀਨ ਤੇਰੇ ਵਾਲੇ ਚ ਨਾ।
ਇਹ 5 ਲੱਖ ਮਹਿੰਗਾ ਲਿਆਂਦਾ ਪਾਣੀ ਕਹਿੰਦਾ।
ਇਹ ਥੋੜਾ ਮਹਿੰਗਾ ਜਲਸਾ ਵਾ। ਕਹਿੰਦੇ ਜ਼ੋਰ ਲੱਗਿਆ ਪਿਆ, ਕਹਿੰਦੇ ਗੁਰਲੀਨ ਦਾ ਇਕੱਲੇ ਦਾ ਦੰਦ ਕੁੱਟੇ ਹੋਏ ਆ।
ਕਦੇ ਦੇਸੀ ਕੁੱਤਿਆਂ ਦਾ ਨਾਮ ਸੁਣਿਆ ਹੈ? ਪੰਜਾਬ ਦੇ ਵਿੱਚ ਜ਼ਿਆਦਾਤਰ ਲੋਕ ਇਹਨਾਂ ਨੂੰ ਕਤੀੜ ਕਹਿੰਦੇ ਨੇ।
ਕਿੰਨੇ ਲੀਟਰ ਆ ਇਹ? 20 ਲੀਟਰ। 20 ਲੀਟਰ। ਚੌਂ ਕੰਗੀ ਤੇਰਾ ਚੱਕ ਕੇ ਦੱਸ। ਕਹਿੰਦੇ ਉਹ ਸਾਰਾ ਹੋ ਗਿਆ, ਰੂਟਾਵੀਟਰ ਫੇਰਤਾ ਤੇ ਇੱਥੇ ਫੇਰਨਾ ਰਹਿ ਗਿਆ। ਓਏ ਉਹ ਸੈਡ Song ਚੱਲ ਰਿਹਾ ਹੈ, ਉਹ ਵਲੌਗ ਚੱਲ ਰਿਹਾ, ਕੁਝ ਉਲਟਾ ਸਿੱਧਾ ਨਾ ਬੋਲੀਂ। ਕਿੰਨਾ ਕੁ ਟਾਈਮ ਲੱਗੂਗਾ ਹੋਰ?
ਨਾਈਜੀਰੀਆ ਦੇ ਵਿੱਚ ਨਾ ਬੰਦਾ ਤਲ ਕੇ ਖਾ ਜਾਂਦੇ ਆ, ਇੰਨੀ ਗੁੰਡਾਗਰਦੀ ਆ। ਤੁਸੀਂ ਨਾਈਜੀਰੀਆ ਦੇ ਵਿੱਚ ਪੱਗ ਬੰਨ੍ਹ ਕੇ ਚੱਲ ਜਾਓ ਤੇ ਕਾਲੇ ਐ ਕਰਨਗੇ ਇਦਾਂ, ਖੜੇ ਪੈਰ ਬੰਦਾ ਲੁੱਟ ਲੈਂਦੇ ਮਿੰਟ ਦੇ ਵਿੱਚ।
ਹੈ? ਹਾਂਜੀ। ਕਿੰਨਾ ਕੁ ਟਾਈਮ ਲੱਗਦਾ ਹੋਰ?
ਬਸ ਆਹੀ ਗੇਰਾ ਰਹਿ ਗਿਆ ਜੀ ਆਪਣਾ।
ਤੇ ਆਹ ਤਾਂ ਯਾਰ ਮੈਂ ਕਰਤਾ ਸੀਗਾ ਤੇ ਆਹੀ ਰਹਿ ਗਿਆ ਗੱਲਾਂ ਨਾ। ਇਹ ਕਹਿੰਦਾ ਵੀ ਗਿੱਲਾ ਕਰਕੇ, ਕਹਿੰਦਾ ਇਹ ਵੀ ਥੋੜਾ ਜਿਹਾ ਮੈਂ ਹੀ ਕਰ ਲੈਣਾ ਵਾਂਗਾ।
ਇਹ ਹੈ ਵੀ ਥਾਂ ਥੋੜਾ ਹੀ ਹੈ ਨਾ, ਟਾਈਮ ਬਹੁਤ ਨਹੀਂ ਲੱਗਣਾ।
ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਣਾ। ਅਨਮੋਲ ਉੱਥੇ ਬੈਠਾ ਵਾ ਤੇ ਮੈਂ ਕਿਹਾ ਚੱਲ ਕਰ ਲੈਨੇ ਆ। ਇੱਧਰੋਂ ਕਰਨ ਲੱਗੇ ਆ ਸੈਟਿੰਗ ਆ। ਕਿੰਨਾ ਕੁ ਫਰਕ ਹੈਗਾ?
ਇਹ ਮੂੰਹ ਚੱਕਦਾ ਇੱਧਰ ਨੂੰ
ਥੋੜਾ ਜਿਹਾ ਨਾ, ਮਤਲਬ ਆਹ ਪਾਸਾ ਨੀਵਾਂ ਹੋ ਰਿਹਾ ਤੇ ਆਹ ਪਾਸਾ ਥੋੜਾ ਉੱਚਾ ਵਾ ਤੇ ਇੱਧਰ ਦਾ ਪੂਰਾ ਮਤਲਬ ਥੋੜਾ ਜਿਹਾ ਹੋ ਗਿਆ। ਤੇ ਹੁਣ ਇਹ ਕਹਿੰਦਾ ਆਪਾਂ ਸੈਟਿੰਗ ਕਰ ਲਈ ਵੀ ਫਿਰ ਦੇਖਦੇ ਆ। ਤੇ ਮਿੱਤਰੋ ਹੁਣ ਅੱਜ ਪਤਾ ਚੱਲ ਰਿਹਾ 4x4 ਦਾ ਹੈ। ਕਹਿੰਦੇ ਹਨਾ ਹੁਣ ਚੱਲੇ ਆਂਗੇ ਬਰਨਾਲੇ ਤੇ ਬਠਿੰਡੇ, ਬਠਿੰਡੇ ਕਿ ਬਰਨਾਲੇ? ਅਸੀਂ ਚੱਲੇ ਆ ਅੜੀਸਰ ਸਾਹਿਬ ਮੱਥਾ ਟੇਕਣ, ਕਿਉਂਕਿ ਪਹਿਲਾਂ ਤਾਂ ਨਾ ਆਹ ਦਿਨਾਂ ਥੋੜੇ ਦਿਨ ਥੋੜੇ ਜਿਹੇ ਬਿਜ਼ੀ ਜਿਹੇ ਰਹੇ ਆਂਗੇ। ਹੁਣ ਅਸੀਂ ਸੋਚਿਆ ਚਲੋ ਵੀ ਬਠਿੰਡੇ ਚੱਲਦੇ ਹਾਂ ਮੱਥਾ ਟੇਕਣ ਹਨਾ। ਤੇ ਨਾਲ ਆਪਾਂ ਚੱਕ ਲਿਆ ਸਾਹਿਬ ਤੇ ਅਨਮੋਲ।
ਮੇਰੇ ਘਰੇ ਕੋਈ ਬੰਦਾ ਸ਼ੰਦਾ ਨਹੀਂ ਜੋ ਵੜਨਾ ਨਹੀਂ ਜੋ ਚਾਹੀਦਾ।
ਤੇ ਆਪਾਂ ਪਹੁੰਚਣ ਵਾਲੇ ਆ, ਮੈਂ ਕਿਹਾ ਚਲੋ ਅੜੀਸਰ ਸਾਹਿਬ ਮੱਥਾ ਟੇਕ ਕੇ ਆਈਏ ਕਿ ਨਹੀਂ?
ਨਹੀਂ।
ਨਹੀਂ, ਇਹ ਸਾਡਾ ਡਾਇਲੌਗ ਹੁੰਦਾ ਕਿ ਨਹੀਂ ਤੇ ਨਹੀਂ। ਤੇ ਮੌਸਮ ਬਹੁਤ ਵਧੀਆ ਹੋਇਆ, ਠੰਡਾਂ ਆ ਗਈਆਂ ਯਾਰ। ਸਾਡੇ ਤਾਂ ਜੈਕਟਾਂ ਜੂਕਟਾਂ ਹੀ ਪੈ ਗਈਆਂ। ਇੱਧਰ ਬਾਈ ਹੁਣੀ ਅੱਧੀਆਂ ਬਾਹਾਂ ਦੇ, ਉੱਧਰ ਪੂਰੀਆਂ ਦੇ ਹੈ। ਠੰਡ ਨਹੀਂ ਲੱਗਦੀ ਓਏ ਦੋਵਾਂ ਜਾਣਿਆਂ ਨੂੰ ਹੈ?
ਕਦੇ ਦੇਸੀ ਕੁੱਤਿਆਂ ਦਾ ਨਾਮ ਸੁਣਿਆ ਹੈ? ਪੰਜਾਬ ਦੇ ਵਿੱਚ ਜ਼ਿਆਦਾਤਰ ਲੋਕ ਇਹਨਾਂ ਨੂੰ ਕਤੀੜ ਕਹਿੰਦੇ ਨੇ। ਠੰਡ ਦੇ ਨਾਲ ਕੋਈ ਫਰਕ ਪੈਂਦਾ ਹੈ, ਨਾ ਗਰਮੀ ਦੇ ਨਾਲ ਕੋਈ ਫਰਕ ਪੈਂਦਾ ਹੈ।
ਤੈਨੂੰ ਬੜੀ
ਏਸੀ ਤਾਂ ਤੂੰ ਵੀ ਲਾਇਆ ਹੋਇਆ।
ਉਹ ਏਸੀ ਤਾਂ ਹੈਗਾ ਵਾ ਆਪਣਾ ਲੋ ਹੈਗਾ ਜਮਾਂ ਹੀ। ਤੇ ਉਹ ਪਹੁੰਚਣ ਵਾਲੇ ਆ, ਮਿਲਦੇ ਆ ਉੱਥੇ ਅੜੀਸਰ ਸਾਹਿਬ ਪਹੁੰਚ ਕੇ। ਇੱਧਰ ਦੰਦ ਨਿਕਲਦੇ ਆ, ਕੀ ਹੋ ਗਿਆ?
ਉਹਦਾ ਮਤਲਬ ਪੂਰਾ ਤੇਜ਼ ਹੁੰਦਾ।
ਤੇ ਚਲੋ ਬਈ ਆਜੋ। ਕੀ ਹੋ ਗਿਆ?
ਤਿਲਕਣ।
ਓਏ ਹੈਂ, ਕੀ ਹੋ ਗਿਆ?
ਤਾਂ ਕਹਿੰਦੇ ਆਊਟਲੈਟ ਪਾ ਲਿਆ ਸਾਹਿਬ ਨੇ, ਕਹਿੰਦੇ ਭੁੱਖ ਬਹੁਤ ਲੱਗੀ ਹੈਗੀ ਤੇ ਮੈਨੂੰ ਵੀ ਬਹੁਤ ਲੱਗੀ ਹੋਈ ਹੈ, ਕੋਈ ਖਾ ਪੀ ਲਈਏ। ਤੇ ਵੈਸੇ ਸਵੇਰ ਸਵੇਰ ਦੇ ਟਾਈਮ ਕੋਈ ਹੁੰਦਾ ਨਹੀਂ। ਕਿੰਨੇ ਵੱਜ ਗਏ?
ਹੁਣ ਤਾਂ 12 ਵੱਜ ਗਏ।
12 ਵੱਜਣ ਵਾਲੇ ਆ, ਘੱਟ ਹੀ ਹੁੰਦੇ ਆ ਕਿ ਵੈਸੇ ਆਹ ਟਾਈਮ। ਹਜੇ ਤਾਂ ਤਿਆਰ ਹੋ ਰਿਹਾ ਡੋਮੀਨੋਜ਼। ਉੱਪਰ ਕੀ ਬਣ ਰਿਹਾ ਯਾਰ? ਤੇ ਆਇਓ ਮਿੱਤਰੋ, ਇੱਧਰ ਨਾ ਉਹ ਪਿੱਛੇ ਉਹ ਵੀ ਆ ਕਿਸ਼ਤੀਆਂ ਕੁਸ਼ਤੀਆਂ ਇਹ ਵਾਲਾ ਸਿਸਟਮ ਦੇਖੋ ਸਿਰਾ।
ਹੀਰਾ ਚੱਲੀਏ ਸਿੱਧਾ ਵਿੱਚ ਦੀ।
ਘੁਮਾ ਲਾ
ਉਹ ਵਿੱਚ ਦੀ ਚੱਲ।
ਜਸ਼ਨ ਹੁਣੀ ਵਿੱਚ ਦੀ ਜਾਣਗੇ।
ਨਾ ਚੱਲ, ਮਿਲਦੇ ਆਂ ਜੀ ਆਪਾਂ, ਕੋ ਖਾ ਪੀ ਲਈਏ, ਆਇਓ ਫਿਰ। ਤਰ੍ਹਾਂ ਕਹਿੰਦੇ ਹੁਣ ਖਾ ਪੀ ਲਿਆ ਤੇ ਹੁਣ ਚੱਲਿਆ ਘਰ ਨੂੰ। ਜੇ ਵੀਡੀਓ ਵਧੀਆ ਲੱਗੀ ਤਾਂ ਯਾਰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਕਿ ਨਹੀਂ? ਤੇ ਹਨਾ ਅਨਮੋਲ ਕੋ ਬੋਲਣਾ ਚਾਹੇਗਾ ਬਾਈ?
ਨਹੀਂ ਵੀਰੇ।
ਇਹ ਕੁਝ ਬੋਲਣ ਜੋਗਾ ਨਹੀਂ ਰਿਹਾ ਹੈ ਨਾ, ਕਿਉਂਕਿ ਬਹੁਤ ਕੁਝ ਹੋ ਗਿਆ ਇਹਦੇ ਨਾਲ, ਤਾਂ ਨਹੀਂ ਬੋਲਣ। ਹਾਂਜੀ ਚਲੋ ਜੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਤੇ ਹਨਾ ਵੀਡੀਓ ਯਾਰ ਐਂਡ ਕਰਨੀ ਭੁੱਲ ਗਿਆ ਸੀਗਾ ਮੈਂ, ਤੇ ਮੈਂ ਕਿਹਾ ਚੱਲ ਆਪਾਂ ਥੋੜੀ ਜਿਹੀ ਕਲਿੱਪ ਘਰੇ ਜਾ ਕੇ ਆਪਾਂ ਐਡ ਕਰ ਲਾਂ। ਘਰੇ ਹੀ ਕਾਫੀ ਦਿਨਾਂ ਬਾਅਦ ਹੀ ਮਤਲਬ ਚਲੋ ਐਡ ਕਰਕੇ ਆਪਾਂ ਕਲਿੱਪ ਅੱਜ ਪਾ ਦਾਂਗੇ, ਵਲੌਗ ਆ ਜਾਊਗਾ। ਦੱਸਿਓ ਫਿਰ ਕਿੱਦਾਂ ਲੱਗਿਆ ਵਲੌਗ ਕਮੈਂਟਾਂ 'ਚ, ਤੇ ਚਲੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ।